ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ ਕਿ ਦਰਬਾਰ ਸਾਹਿਬ ਦੇ ਵਿੱਚ ਇੱਕ ਮੁਸਲਮਾਨ ਦੇ ਨਾਲ ਇਹੋ ਜਿਹਾ ਚਮਤਕਾਰ ਹੋਇਆ ਕਿ ਇਹ ਸੁਣ ਕੇ ਤੁਸੀਂ ਵੀ ਹੈਰਾਨ ਤੇ ਪਰੇਸ਼ਾਨ ਰਹਿ ਜਾਓਗੇ। ਇੱਥੇ ਅਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਵੀਡੀਓ, ਕੀ ਕੀ ਇਹੋ ਜਿਹਾ ਚਮਤਕਾਰ ਹੋਇਆ, ਵੀਡੀਓ ਵਿੱਚ ਜਾਣਾਂਗੇ। ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Guru Ramdas ji ਦਾ ਦਰਬਾਰ ਸ਼੍ਰੀ ਹਰਮੰਦਰ ਸਾਹਿਬ ਸਰਬ ਸਾਂਝਾ ਦਰਬਾਰ ਹੈ ਤੇ ਇਸ ਦੇ ਅੰਮ੍ਰਿਤ ਸਰੋਵਰ ਦੀ ਮਹਿਮਾ ਸਾਰਾ ਜੱਗ ਜਾਣਦਾ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਸਭ ਹੈਰਾਨ ਰਹਿ ਗਏ ਸੀ ਇੱਕ ਵਾਰ, ਤੇ ਹਰ ਧਰਮ ਦੇ ਲੋਕਾਂ ਦੇ ਮੂੰਹੋਂ ਜਿਨ੍ਹਾਂ ਨੇ ਵੀ ਇਹ ਘਟਨਾ ਸੁਣੀ ਇਹੀ ਬੋਲ ਨਿਕਲੇ ਸਨ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤਾਂ ਕਹਾਣੀ ਪਿਛਲੇ ਹਫ਼ਤੇ ਦੀ ਹੈ, ਜਿੱਥੇ ਸਰਦਾਰ ਹਰਨਾਮ ਸਿੰਘ ਆਪਣੇ ਕੁਝ ਸਾਥੀਆਂ ਨਾਲ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਗੱਡੀ 'ਚ ਸਵਾਰ ਹੋਏ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ, ਗੁਰੂ ਰਾਮਦਾਸ ਪਾਤਸ਼ਾਹ ਤੇ ਵਿਸ਼ਵਾਸ ਰੱਖਦੇ ਹੋ, ਤਾਂ ਇੱਕ ਵਾਰ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਜਾਂ ਫਿਰ ਕੀ ਤੁਹਾਡੀ ਪ੍ਰਤੀਕਿਰਿਆ ਹੈ, ਆਪਣੀ ਆਪਣੀ ਜ਼ਰੂਰ ਸਾਂਝੀ ਕਰਿਓ, ਜੇਕਰ ਇਸ ਕਹਾਣੀ ਵਰਗੀ ਕਿਰਪਾ ਕਿਸੇ ਹੋਰ ਤੇ ਵੀ ਹੋਈ ਹੋਵੇ। ਤਾਂ ਜਦੋਂ ਗੱਡੀ 'ਚ ਸਵਾਰ ਹੋਏ, ਉਹਨਾਂ ਨੂੰ ਆਪਣੇ ਕਾਰੋਬਾਰ ਦੇ ਸਿਲਸਿਲੇ 'ਚ ਮਜਬੂਰਨ ਕਿਤੇ ਜਾਣਾ ਸੀ। ਜਦੋਂ ਉਹ ਆਪਣੀਆਂ ਸੀਟਾਂ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਡੱਬੇ 'ਚ ਇੱਕ ਮੁਸਲਮਾਨ ਪਰਿਵਾਰ ਹੈ। ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਜਦੋਂ ਵੀ ਆਪਾਂ ਕਿਤੇ ਪਬਲਿਕ ਟਰਾਂਸਪੋਰਟ 'ਤੇ ਸਫ਼ਰ ਕਰਦੇ ਹਾਂ, ਹੈ ਨਾ, ਤਾਂ ਉੱਥੇ ਕਦੇ ਵੀ ਕੋਈ ਆਪਣੇ ਮਜ਼ਹਬ ਜਾਂ ਆਪਣੀ ਜਾਤ, ਆਪਣੇ ਰਿਲੀਜਨ ਦੇ ਲੋਕ ਨਹੀਂ ਹੁੰਦੇ। ਉੱਥੇ ਹਰ ਤਰ੍ਹਾਂ ਦਾ ਦੁਨੀਆ ਦਾ ਇਨਸਾਨ ਤੁਹਾਨੂੰ ਮਿਲਦਾ ਹੈ, ਚੰਗਾ, ਮਾੜਾ, ਅੱਛਾ, ਬੁਰਾ, ਹਰ ਧਰਮ ਦਾ, ਹਰ ਇੱਕ ਮਜ਼ਹਬ ਦਾ, ਹੈ ਨਾ, ਤਾਂ ਹਰ ਤਰ੍ਹਾਂ ਦਾ ਚਿਹਰਾ ਤੁਹਾਨੂੰ ਉੱਥੇ ਦਿਖਾਈ ਦਿੰਦਾ ਹੈ। ਤਾਂ ਉਹਨਾਂ ਦੇ ਜਿਸ ਡੱਬੇ ਦੇ ਵਿੱਚ ਉਹ ਬੈਠੇ ਸਨ, ਉਹਨਾਂ ਦੇ ਨਾਲ ਇੱਕ ਮੁਸਲਮਾਨ ਪਰਿਵਾਰ ਤੇ ਉਹਨਾਂ ਦੇ ਕੁਝ ਹੋਰ ਸਾਥੀ ਉੱਥੇ ਬੈਠੇ ਸੀ। ਤੇ ਹਰਨਾਮ ਸਿੰਘ ਹੋਰੀ ਦੇਖਦੇ ਨੇ ਕਿ ਉਹ ਜਿਸ ਸੀਟ ਦੇ ਉੱਤੇ ਬੈਠੇ ਸੀ, ਉਹਨਾਂ ਨੇ ਕਾਫੀ ਸਾਰਾ ਸੀਟ ਦਾ ਹਿੱਸਾ ਖਾਲੀ ਛੱਡਿਆ ਹੋਇਆ ਸੀ, ਜਿੱਥੇ ਉਹਨਾਂ ਨੇ ਇੱਕ ਸੁੱਚੀ ਚਾਦਰ ਕੋਈ ਵਿਛਾ ਕੇ ਉਹਦੇ ਤੇ ਹੋਰ ਕਾਫੀ ਸੁੱਚੇ ਕੱਪੜਿਆਂ ਦੀਆਂ ਤਹਿਆਂ ਲਾ ਕੇ ਇੱਕ ਘੜਾ ਰੱਖਿਆ ਹੋਇਆ ਸੀ। ਘੜਾ ਉੱਪਰੋਂ ਢਕਿਆ ਹੋਇਆ, ਉਹਨੂੰ ਵੀ ਕਿਸੇ ਸੁੱਚੇ ਕੱਪੜੇ ਨਾਲ, ਤੇ ਕਾਫੀ ਦੂਰ ਕਾਫੀ ਸਾਰੀ ਥਾਂ ਛੱਡ ਕੇ ਫਿਰ ਉਹ ਬੈਠੇ ਸੀ ਸਾਰੇ ਜਣੇ। ਤੇ ਸਰਦਾਰ ਹਰਨਾਮ ਸਿੰਘ ਹੋਰੀ ਇਹ ਦੇਖ ਕੇ ਬੜੇ ਜ਼ਿਆਦਾ ਹੈਰਾਨ ਹੁੰਦੇ ਨੇ ਵੀ ਇਹ ਹੈ ਕੀ, ਤੇ ਉਹਨਾਂ ਦੇ ਨਾਲ ਵੀ ਹੋਰ ਕਈ ਜਣੇ ਦੇਖ ਰਹੇ ਸੀ ਵੀ ਇਹ ਚੀਜ਼ ਕੀ ਹੈ ਵੀ ਜਿਹਨੂੰ ਇੰਨੀ ਜ਼ਿਆਦਾ ਇੱਜ਼ਤ, ਇੰਪੋਰਟੈਂਸ, ਮਹੱਤਤਾ ਮਿਲ ਰਹੀ ਹੈ। ਉਹਨਾਂ ਦੇ ਮਨ 'ਚ ਬੜੀ ਵਾਰੀ ਸਵਾਲ ਆਏ।
ਕਿ ਪੁੱਛਿਆ ਜਾਵੇ, ਪਰ ਉਹਨਾਂ ਨੇ ਪੁੱਛਿਆ ਨਹੀਂ। ਕਾਫੀ ਸਾਰਾ ਸਫ਼ਰ ਲੰਘ ਗਿਆ। ਸਫ਼ਰ ਲੰਘਣ ਤੋਂ ਬਾਅਦ ਜਦੋਂ ਮਨ ਨਹੀਂ ਟਿਕਿਆ ਤਾਂ ਉਹਨਾਂ ਨੇ ਪੁੱਛ ਹੀ ਲਿਆ ਕਿ ਭਾਈ ਸਾਹਿਬ, ਮੁਸਲਮਾਨ ਵੀਰ ਨੂੰ ਕਹਿੰਦੇ ਸਰਦਾਰ ਹਰਨਾਮ ਸਿੰਘ ਕਿ ਭਾਈ ਸਾਹਿਬ, ਇਹ ਹੈ ਕੀ, ਇਹ ਕੀ ਚੀਜ਼ ਹੈ ਜਿਹਨੂੰ ਤੁਸੀਂ ਇੰਨੀ ਜ਼ਿਆਦਾ ਮਹੱਤਤਾ ਦੇ ਰਹੇ ਹੋ, ਕੀ ਇੰਪੋਰਟੈਂਸ ਹੈ ਇਹਦੀ ਜਿਹਨੂੰ ਇੰਨਾ ਜ਼ਿਆਦਾ ਸਤਿਕਾਰ ਦੇ ਨਾਲ ਰੱਖਿਆ ਹੋਇਆ ਹੈ, ਕੀ ਚੀਜ਼ ਹੈ? ਤਾਂ ਮੁਸਲਮਾਨ ਵੀਰ ਦੱਸਦਾ ਹੈ ਕਿ ਭਾਈ ਸਾਹਿਬ, ਇਹ ਆਬੇ ਹਯਾਤ ਹੈ। ਸਰਦਾਰ ਹਰਨਾਮ ਸਿੰਘ ਕਹਿੰਦੇ ਨੇ ਕਿ ਆਬੇ ਹਯਾਤ ਕੀ ਕੀ ਹੁੰਦਾ ਆਬੇ ਹਯਾਤ? ਤਾਂ ਮੁਸਲਮਾਨ ਵੀਰ ਦੱਸਦਾ ਹੈ ਕਿ ਆਬੇ ਹਯਾਤ ਮੀਨਸ ਹੋਲੀ ਵਾਟਰ, ਅਜਿਹਾ ਪਾਣੀ ਜੋ ਜੀਵਨ ਦਾਨ ਦੇਵੇ। ਹਰਨਾਮ ਸਿੰਘ ਹੱਸ ਪੈਂਦਾ ਹੈ ਤੇ ਉਹਨੂੰ ਲੱਗਦਾ ਹੈ ਵੀ ਇਹ ਭਾਈ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ। ਆਪਣੇ ਮਨ 'ਚ ਸੋਚਦਾ, ਛੱਡ ਯਾਰ, ਕਿੱਥੇ ਟੱਕਰ ਗਿਆ ਇਹ। ਪਰ ਜਦੋਂ ਉਹਨਾਂ ਨੂੰ ਇਹ ਕਹਾਣੀ ਸੁਣਨ ਨੂੰ ਮਿਲਦੀ ਹੈ ਉਸ ਮੁਸਲਮਾਨ ਵੀਰ ਦੇ ਮੂੰਹੋਂ, ਉਹ ਕਹਾਣੀ ਸੁਣ ਕੇ ਜੋ ਹਰਨਾਮ ਸਿੰਘ ਦੇ ਰਿਐਕਸ਼ਨ ਸੀ, ਹਰਨਾਮ ਸਿੰਘ ਦਾ ਜਿਹੜੀ ਸੋਚ ਸੀ ਉਹ ਵੀ ਬਦਲੀ ਤੇ ਉਹ ਜਿਹੜੇ ਹਿਸਾਬ ਦੇ ਨਾਲ ਅਚਾਨਕ ਹੈਰਾਨ ਹੋਏ, ਉਹ ਕਹਾਣੀ ਅੱਜ ਤੁਹਾਨੂੰ ਵੀ ਹੈਰਾਨ ਕਰਕੇ ਇੱਕ ਵਾਰ ਜ਼ਰੂਰ ਰੱਖ ਦੂਗੀ, ਸੋਚਣ ਤੇ ਜ਼ਰੂਰ ਮਜਬੂਰ ਕਰੂਗੀ ਕਿ ਅੱਛਾ ਐਵੇਂ ਹੁੰਦਾ। ਤਾਂ ਉਹ ਦੱਸਦੇ ਨੇ ਵੀ ਆਬੇ ਹਯਾਤ ਜਿਹੜੀ ਚੀਜ਼ ਹੈ ਬੜੀ ਪਵਿੱਤਰ ਚੀਜ਼ ਹੈ। ਤੇ ਹਰਨਾਮ ਸਿੰਘ ਉਹਨੂੰ ਕਹਿੰਦੇ ਨੇ ਵੀ ਆਬੇ ਹਯਾਤ ਜੇ ਅਗਰ ਹੋਲੀ ਵਾਟਰ ਹੈ, ਚਲੋ ਮੰਨ ਲਿਆ, ਤਾਂ ਕੀ ਤੁਸੀਂ ਆਪਣੇ ਮੁਸਲਮਾਨ ਜਾਂ ਫਿਰ ਕਹਿ ਲਓ ਕਿ ਮੁਸਲਿਮ ਭਾਈਚਾਰੇ ਦੀ ਕਿਸੇ ਪਵਿੱਤਰ ਸਥਾਨ ਤੋਂ ਇਸ ਨੂੰ ਲੈ ਕੇ ਆਏ ਹੋ ਤੇ ਹੁਣ ਰੇਲ ਗੱਡੀ ਰਾਹੀਂ ਵਾਪਸ ਪਾਕਿਸਤਾਨ ਲੈ ਕੇ ਚੱਲੇ ਹੋ? ਮੁਸਲਮਾਨ ਭਾਈ ਉਹ ਆਖਦੇ ਨੇ, ਕਹਿੰਦੇ ਦਰਅਸਲ ਇਹ ਜਿਹੜਾ ਹੈ, ਜੇ ਮੈਂ ਤੁਹਾਨੂੰ ਕਹਾਣੀ ਦੱਸਾਂ ਤਾਂ ਇਹ ਕਿਸੇ ਵੀ ਮੁਸਲਿਮ ਭਾਈਚਾਰੇ ਦੀ ਜਾਂ ਕਿਸੇ ਵੀ ਮੁਸਲਿਮ ਭਾਈਚਾਰੇ ਦੇ ਕੋਈ ਧਾਰਮਿਕ ਸਥਾਨ ਦਾ ਨਹੀਂ, ਬਲਕਿ ਇਹ ਸਰੋਵਰ ਦਾ ਜਿਹੜਾ ਜਲ ਹੈ ਉਹ ਦਰਬਾਰ ਸਾਹਿਬ ਭਾਵ ਸ਼੍ਰੀ ਹਰਿਮੰਦਰ ਸਾਹਿਬ ਦਾ ਸਰੋਵਰ ਹੈ, ਸਰੋਵਰ ਦਾ ਜਲ ਹੈ ਮੇਰਾ ਮਤਲਬ, ਤੇ ਉਹ ਸੱਚਮੁੱਚ ਇੱਕ ਜੀਵਨ ਦਾਨ ਦੇਣ ਵਾਲਾ ਹੈ। ਤਾਂ ਉਹ ਕਹਿੰਦੇ ਨੇ ਕਿ ਵੀ ਤੈਨੂੰ ਕਿਵੇਂ ਪਤਾ ਕਿ ਦਰਬਾਰ ਸਾਹਿਬ ਦੇ ਸਰੋਵਰ ਦਾ ਜਲ ਸੱਚਮੁੱਚ ਜੀਵਨ ਦਾਨ ਦੇਣ ਵਾਲਾ ਹੈ? ਉਹਦੇ ਸਾਥੀ ਪੁੱਛਦੇ ਨੇ। ਤਾਂ ਮੁਸਲਮਾਨ ਵੀਰ ਨੇ ਫਿਰ ਦੱਸਿਆ, ਫਿਰ ਇਹ ਕਹਾਣੀ ਐ ਸ਼ੁਰੂ ਹੁੰਦੀ ਹੈ, ਕਹਿੰਦੇ ਮੈਂ ਜਬਲਪੁਰ ਦੇ ਮੱਧ ਪ੍ਰਦੇਸ਼ ਦਾ ਰਹਿਣ ਵਾਲਾ। ਉਹ ਫਿਰ ਆਪਣੀ ਸਾਰੀ ਗੱਲਬਾਤ ਬਿਆਨਦੇ ਨੇ ਕਿ ਮੈਂ ਇਹ ਜੀਵਨ ਦਾਨ ਵਾਲਾ ਜਿਹੜਾ ਸਰੋਵਰ ਦਾ ਜਲ ਹੈ, ਇਹ ਮੈਂ ਕਿਉਂ ਇਹਨੂੰ ਜੀਵਨ ਦਾਨ ਦੇਣ ਵਾਲਾ ਸਮਝਦਾ, ਕਿਉਂਕਿ ਮੇਰਾ ਪੁੱਤਰ ਨੌਂ ਸਾਲ ਦਾ ਹੈ, ਮੈਂ ਜਬਲਪੁਰ ਮੱਧ ਪ੍ਰਦੇਸ਼ 'ਚ ਰਹਿੰਦਾ। ਇਹਨੂੰ ਜਨਮ ਤੋਂ ਇੱਕ ਬਿਮਾਰੀ ਸੀ ਜਿਹਦੇ ਕਾਰਨ ਇਹਨੂੰ ਸਾਹ ਲੈਣ 'ਚ ਬਹੁਤ ਤਕਲੀਫ ਹੁੰਦੀ ਸੀ। ਕਈ ਵਾਰ ਤਾਂ ਇਸ ਦਾ ਸਾਹ ਵੀ ਰੁਕ ਜਾਂਦਾ ਸੀ ਤੇ ਇਸ ਨੂੰ ਤੜਫਦਾ ਦੇਖ ਕੇ ਸਾਡੀ ਵੀ ਜਾਨ ਨਿਕਲ ਜਾਂਦੀ ਸੀ, ਕਿਉਂਕਿ ਮਾਂ-ਬਾਪ ਜਿਹੜੇ ਨੇ ਆਪਣੇ ਬੱਚੇ ਨੂੰ ਇੰਜ ਤੜਫਦਾ ਕਿਵੇਂ ਦੇਖ ਸਕਦੇ ਨੇ। ਉਹ ਕਹਿੰਦੇ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਵੀ ਇਹਦਾ ਇਲਾਜ ਹੋ ਸਕੇ, ਹਰ ਵੈਦ, ਹਕੀਮ, ਡਾਕਟਰ ਨੂੰ ਦਿਖਾਇਆ, ਦੇਸੀ, ਅੰਗਰੇਜ਼ੀ ਹਰ ਕਿਸਮ ਦੀ ਦਵਾਈ ਦਿੱਤੀ, ਪਰ ਕੋਈ ਖਾਸ ਫਰਕ ਹੀ ਨਹੀਂ ਪਿਆ। ਕਹਿੰਦੇ ਅਸੀਂ ਬੜੇ ਡਾਕਟਰਾਂ ਕੋਲ ਗਏ, ਬੜੇ ਨਾਮੀ ਨਾਮੀ ਬੰਦਿਆਂ ਕੋਲ ਅਸੀਂ ਪਹੁੰਚ ਕੀਤੀ। ਡਾਕਟਰਾਂ ਨੇ ਵੀ ਇਹ ਕਹਿਤਾ ਸੀ ਕਿ ਇਹ ਬਿਮਾਰੀ ਬਹੁਤ ਗੰਭੀਰ ਹੈ, ਕਿਉਂਕਿ ਇਲਾਜ ਤੋਂ ਵੀ ਇਹ ਬਾਹਰ ਸੀ। ਉਹਨਾਂ ਨੇ ਕਿਹਾ ਵੀ ਇਹਨੂੰ ਹੁਣ ਰੱਬ ਦੇ ਭਰੋਸੇ ਛੱਡਣਾ ਪਊਗਾ ਤੁਹਾਡੇ ਬੱਚੇ ਨੂੰ, ਕਿਉਂਕਿ ਇਹ ਬਿਮਾਰੀ ਜਿਹੜੀ ਹੈ ਜਾਨ ਲੈਣ ਵਾਲੀ ਹੈ। ਮੁਸਲਮਾਨ ਵੀਰ ਆਖਦਾ ਵੀ ਤੁਸੀਂ ਆਪ ਦੱਸੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਕਿਹੜੇ ਮਾਂ-ਬਾਪ ਦੇ ਕੋਲੇ ਹੌਸਲਾ ਹੁੰਦਾ ਵੀ ਆਪਣੇ ਬੱਚੇ ਨੂੰ ਇਕੱਲੇ ਦੁੱਖ ਦੇ ਵਿੱਚ ਉਹ ਤੜਫਦਾ ਦੇਖ ਸਕਣ। ਉਸ ਮੁਸਲਮਾਨ ਭਰਾ ਨੇ ਅੱਗੇ ਦੱਸਿਆ, ਮੇਰੀ ਦੁਕਾਨ ਤੋਂ ਕੁਝ ਦੁਕਾਨਾਂ ਛੱਡ ਕੇ ਇੱਕ ਸਿੱਖ ਭਰਾ ਦੀ ਦਰਜੀ ਦੀ ਦੁਕਾਨ ਸੀ। ਆਉਂਦੇ ਜਾਂਦੇ ਸਾਡੀ ਦੁਆ ਸਲਾਮ ਹੋ ਜਾਂਦੀ ਸੀ, ਸਾਡਾ ਪਿਆਰ ਵੱਧ ਗਿਆ ਇੱਕ ਦਿਨ। ਤੇ ਇੱਕ ਦਿਨ ਜਦੋਂ ਉਸ ਨੂੰ ਮੇਰੇ ਪੁੱਤਰ ਦੀ ਗੱਲਾਂ ਗੱਲਾਂ 'ਚ ਬਿਮਾਰੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨਗੇ। ਕਹਿੰਦੇ ਸਾਨੂੰ ਸਿੱਖ ਧਰਮ ਬਾਰੇ ਥੋੜ੍ਹਾ ਬਹੁਤ ਹੀ ਪਤਾ ਸੀ, ਕਿਉਂਕਿ ਅਸੀਂ ਕੱਟੜ ਮੁਸਲਮਾਨ ਹਾਂ, ਪਰ ਜਦੋਂ ਗੱਲ ਬੱਚਿਆਂ ਤੇ ਆ ਜਾਂਦੀ ਹੈ ਤਾਂ ਮਾਂ-ਬਾਪ ਹਰ ਤਰ੍ਹਾਂ ਦੀ ਮੁਸੀਬਤ ਜਾਂ ਹਰ ਤਰ੍ਹਾਂ ਦੀ ਲੜਾਈ ਲੜਨ ਨੂੰ ਤਿਆਰ ਹੋ ਜਾਂਦੇ ਨੇ। ਉਹਨਾਂ ਨੇ ਕਿਹਾ ਵੀ ਡੂੰਘਾਈ 'ਚ ਤਾਂ ਅਸੀਂ ਸਿੱਖ ਧਰਮ ਬਾਰੇ ਨਹੀਂ ਗਏ, ਪਰ ਮੈਂ ਕਹਿੰਦੇ ਉਸ ਸਿੱਖ ਭਰਾ ਨੂੰ ਇਸ ਸ਼ਬਦ ਦਾ ਅਰਥ ਪੁੱਛਿਆ ਤਾਂ ਉਹਨਾਂ ਨੇ ਗੁਰੂ ਰਾਮਦਾਸ ਜੀ ਤੇ ਉਹਨਾਂ ਦੇ ਦਰਬਾਰ ਬਾਰੇ ਬਹੁਤ ਕੁਝ ਮੈਨੂੰ ਦੱਸਿਆ। ਉਸਨੇ ਕਿਹਾ ਵੀ ਜੋ ਵੀ ਸ਼ਰਧਾ ਤੇ ਵਿਸ਼ਵਾਸ ਨਾਲ ਉਸ ਦੇ ਦਰ ਤੇ ਜਾਂਦਾ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਉਸਨੇ ਅੰਮ੍ਰਿਤ ਸਰੋਵਰ ਦੀ ਮਹਿਮਾ ਦੱਸਦਿਆਂ ਰਜਨੀ ਤੇ ਪਿੰਗਲੇ ਦੀ ਸਾਖੀ ਵੀ ਸੁਣਾਈ। ਜਿਹਨੇ ਜਿਹਨੇ ਰਜਨੀ ਤੇ ਪਿੰਗਲੇ ਦੀ ਸਾਖੀ ਸੁਣੀ ਹੈ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਇਹ ਸਭ ਸੁਣ ਕੇ ਕਹਿੰਦੇ ਮੇਰੇ ਮਨ 'ਚ ਇੱਕ ਆਸ ਜਾਗੀ ਵੀ ਭਾਵੇਂ ਅਸੀਂ ਪੱਕੇ ਮੁਸਲਮਾਨ ਸੀ, ਪਰ ਸਭ ਤੋਂ ਪਹਿਲਾਂ ਅਸੀਂ ਮਾਪੇ ਸੀ ਜੋ ਆਪਣੇ ਬੱਚੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ। ਉਸ ਗੁਰਸਿੱਖ ਦੀ ਗੱਲ ਮੰਨ ਕੇ ਕਹਿੰਦੇ ਅਸੀਂ ਇੱਕ ਮਹੀਨਾ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਆਏ। ਮੈਨੂੰ ਗੁਰਬਾਣੀ ਦੀ ਜ਼ਿਆਦਾ ਸਮਝ ਤਾਂ ਨਹੀਂ ਸੀ, ਪਰ ਮਨ 'ਚ ਪੂਰੀ ਸ਼ਰਧਾ ਰੱਖ ਕੇ ਆਪਣੇ ਬੱਚੇ ਨੂੰ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਵਾਇਆ, ਉਸ ਨੂੰ ਸਰੋਵਰ ਦਾ ਜਲ ਛਕਾਇਆ ਤੇ ਦੋਵੇਂ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕੀਤੀ। ਇਸ਼ਨਾਨ ਤੋਂ ਬਾਅਦ ਪਰਿਕਰਮਾ ਕੀਤੀ, ਮੱਥਾ ਟੇਕਿਆ, ਜਿਸ ਨਾਲ ਦਿਲ 'ਚ ਬਹੁਤ ਵੱਡਾ ਜਿਹੜਾ ਭਾਰ ਸੀ ਉਹ ਲਹਿ ਗਿਆ। ਫਿਰ ਕਹਿੰਦੇ ਲੰਗਰ ਛਕਿਆ, ਬਾਜ਼ਾਰ ਗਏ, ਉਹ ਤੋਂ ਬਾਅਦ ਆਪਣੇ ਕਮਰੇ 'ਚ ਆਏ ਵੀ ਸਾਨੂੰ ਇਸ ਸਮੇਂ ਦੌਰਾਨ ਇੱਕ ਵਾਰੀ ਵੀ ਸਾਡੇ ਬੱਚੇ ਨੂੰ ਸਾਹ ਦੀ ਤਕਲੀਫ ਨਹੀਂ ਹੋਈ, ਜਦਕਿ ਕਹਿੰਦੇ ਥੋੜ੍ਹਾ ਜਿਹਾ ਵੀ ਉਹ ਤੁਰਦਾ ਸੀ, ਬੈਠਦਾ ਸੀ ਤਾਂ ਉਹਨੂੰ ਬਹੁਤ ਤਕਲੀਫ ਹੁੰਦੀ ਸੀ।
ਤਾਂ ਕਹਿੰਦੇ ਟ੍ਰੇਨ 'ਚ ਬੈਠ ਕੇ ਫਿਰ ਅਸੀਂ ਵਾਪਸ ਜਬਲਪੁਰ ਆਏ, ਪਰ ਬਦਲਾਅ ਸਾਨੂੰ ਪਹਿਲੇ ਦਿਨ ਤੋਂ ਹੀ ਮਹਿਸੂਸ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਤੁਰ ਕੇ ਜਾਂ ਪੌੜੀਆਂ ਚੜ੍ਹ ਕੇ ਉਹਨੂੰ ਇੰਨੀ ਸਾਹ ਦੀ ਤਕਲੀਫ ਸ਼ੁਰੂ ਹੋ ਜਾਂਦੀ ਸੀ, ਪਰ ਉਸ ਦਿਨ ਕਹਿੰਦੇ ਅਸੀਂ ਚਾਰ ਪੰਜ ਘੰਟੇ ਦਰਬਾਰ ਸਾਹਿਬ 'ਚ ਰਹੇ, ਇੱਕ ਵਾਰ ਵੀ ਉਹਨੂੰ ਸਾਹ ਦੀ ਕੋਈ ਸਮੱਸਿਆ ਨਹੀਂ ਹੋਈ। ਜਬਲਪੁਰ ਆ ਕੇ ਉਸਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਆਉਣਾ ਸ਼ੁਰੂ ਹੁੰਦਾ ਹੈ। ਇੱਕ ਹਫ਼ਤੇ ਬਾਅਦ ਤਾਂ ਕਹਿੰਦੇ ਬਿਲਕੁਲ ਦੂਜੇ ਸਧਾਰਨ ਬੱਚਿਆਂ ਵਾਂਗੂ ਖੇਡਣ ਤੁਰਨ ਲੱਗ ਗਿਆ ਉਹ। ਇਹ ਸਾਰਾ ਕੁਝ ਦੇਖ ਕੇ ਉਹਨਾਂ ਦਾ ਵਿਸ਼ਵਾਸ ਜਿਹੜਾ ਸੀ ਉਹ ਹੋਰ ਜ਼ਿਆਦਾ ਪੱਕਾ ਹੋਇਆ। ਕਹਿੰਦੇ ਕਿਉਂਕਿ ਜਿਹੜੇ ਬੱਚੇ ਨੂੰ ਅਸੀਂ ਜਨਮ ਤੋਂ ਆਪਣੀਆਂ ਅੱਖਾਂ ਸਾਹਮਣੇ ਤੜਫਦੇ ਦੇਖਿਆ, ਉਹੀ ਬੱਚਾ ਹੁਣ ਹੱਸਣ ਖੇਡਣ ਲੱਗ ਪਿਆ ਸੀ, ਫਿਰ ਯਕੀਨ ਕਿਉਂ ਨਾ ਹੁੰਦਾ। ਕਹਿੰਦੇ ਅਸੀਂ ਉਹਦੀਆਂ ਸਾਰੀਆਂ ਦਵਾਈਆਂ ਬੰਦ ਕਰਤੀਆਂ ਤਾਂ ਜੋ ਸਰੋਵਰ ਦਾ ਜਲ ਅਸੀਂ ਜਿਹੜਾ ਦਰਬਾਰ ਸਾਹਿਬ ਤੋਂ ਲੈ ਕੇ ਆਏ ਸੀ ਉਹੀ ਉਹਨੂੰ ਛਕਾਉਂਦੇ ਰਹੇ। ਕਹਿੰਦੇ ਸਾਨੂੰ ਆਪਣੇ ਆਪ ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਜਿਹੜਾ ਬੱਚਾ ਨੌ ਸਾਲਾਂ ਤੋਂ ਮੌਤ ਦੇ ਕਿਨਾਰੇ ਖੜਾ ਸੀ ਉਹ ਅੱਜ ਠੀਕ ਹੋ ਰਿਹਾ ਹੈ, ਆਮ ਬੱਚਿਆਂ ਵਾਂਗੂ ਹੱਸ ਖੇਡ ਰਿਹਾ ਹੈ। ਕਹਿੰਦੇ ਮਹੀਨੇ ਭਰ 'ਚ ਫਿਰ ਹੌਲੀ-ਹੌਲੀ ਪੂਰੀ ਤਰ੍ਹਾਂ ਉਹ ਤੰਦਰੁਸਤ ਹੋ ਜਾਂਦਾ ਹੈ। ਸਾਡੇ ਲਈ ਜਿਹੜਾ ਸਰੋਵਰ ਦਾ ਜਲ ਸੀ ਤਾਂ ਸੱਚਮੁੱਚ ਆਬੇ ਹਯਾਤ ਸੀ, ਭਾਵ ਜੀਵਨ ਦਾਨ ਦੇਣ ਵਾਲਾ ਸੀ। ਕਹਿੰਦੇ ਕੱਲ੍ਹ ਮੈਂ ਕਾਫੀ ਸਮੇਂ ਬਾਅਦ, ਮਹੀਨੇ ਬਾਅਦ ਜਿਹੜਾ ਸੀ ਦਰਬਾਰ ਸਾਹਿਬ ਦਾ ਸ਼ੁਕਰਾਨਾ ਕਰਨ ਆਇਆ, ਆਪਣੇ ਬੱਚੇ ਨੂੰ ਫਿਰ ਤੋਂ ਸਰੋਵਰ 'ਚ ਇਸ਼ਨਾਨ ਕਰਵਾਇਆ। ਹੁਣ ਮੈਂ ਘੜੇ 'ਚ ਉਹੀ ਆਬੇ ਹਯਾਤ ਅੰਮ੍ਰਿਤ ਸਰੋਵਰ ਦਾ ਪਵਿੱਤਰ ਜਲ ਲੈ ਕੇ ਜਾ ਰਿਹਾ। ਇਸੇ ਲਈ ਮੈਂ ਇਹਨੂੰ ਸੀਟ ਉੱਤੇ ਚਾਦਰ ਵਿਛਾ ਕੇ ਉੱਪਰ ਕੱਪੜਾ ਰੱਖ ਕੇ ਬੜੇ ਸਤਿਕਾਰ ਨਾਲ ਰੱਖਿਆ ਹੋਇਆ ਹੈ, ਕਿਉਂਕਿ ਸਾਡੇ ਵਾਸਤੇ ਕੋਈ ਆਮ ਜਲ ਨਹੀਂ, ਇਹ ਜੀਵਨ ਦਾਨ ਦੇਣ ਵਾਲਾ ਅੰਮ੍ਰਿਤ ਹੈ। ਇਸ ਨੂੰ ਮੈਂ ਆਪਣੇ ਨਾਲ ਇਸ ਲਈ ਲੈ ਕੇ ਜਾ ਰਿਹਾ ਕਿ ਜੇ ਮੇਰੇ ਸ਼ਹਿਰ 'ਚ ਕੋਈ ਹੋਰ ਵੀ ਬਿਮਾਰ ਹੈ ਤਾਂ ਮੈਂ ਉਹਨੂੰ ਇਹ ਜਲ ਦੇ ਕੇ ਇਹ ਦੱਸਾਂ ਵੀ ਇਹ ਗੁਰੂ ਰਾਮਦਾਸ ਜੀ ਦੇ ਦਰ ਦਾ ਅੰਮ੍ਰਿਤ ਹੈ, ਜੋ ਤੇਰਾ ਦੁੱਖ ਦੂਰ ਕਰੂਗਾ ਤੇ ਤੈਨੂੰ ਚੜ੍ਹਦੀ ਕਲਾ ਬਖਸ਼ੂ। ਕਹਿੰਦੇ ਇਹੀ ਹੈ ਵਿਸ਼ਵਾਸ ਤੇ ਸ਼ਰਧਾ, ਤੇ ਜਿਸ ਕੋਲੇ ਦੋਨੋਂ ਨੇ ਉਹਦਾ ਕਦੇ ਵੀ ਇਹ ਹੋ ਹੀ ਨਹੀਂ ਸਕਦਾ ਵੀ ਦੁੱਖ ਦੂਰ ਨਾ ਹੋਵੇ। ਅਫਸੋਸ ਬਾਕੀਆਂ ਦਾ ਤਾਂ ਕੀ ਕਹਿਣਾ, ਕਈ ਵਾਰੀ ਸਾਡੇ ਆਪਣੇ ਸਿੱਖ ਭਰਾ ਵੀ ਇਸ ਗੱਲ ਤੇ ਸ਼ੱਕ ਕਰਨ ਲੱਗ ਪੈਂਦੇ ਨੇ। ਕੁਝ ਜ਼ਿਆਦਾ ਪੜ੍ਹੇ ਲਿਖੇ ਤੇ ਆਪੇ ਬਣੇ ਵਿਦਵਾਨ ਜਿਹੜੇ ਨੇ ਹਰ ਗੱਲ 'ਚ ਸਵਾਲ ਖੜ੍ਹੇ ਕਰਦੇ ਨੇ, ਕਈ ਤਾਂ ਇਸ ਨੂੰ ਇੱਕ ਕਲਪਨਾ ਜਾਂ ਅਸੰਭਵ ਗੱਲ ਦੱਸਦੇ ਨੇ, ਪਰ ਇਹ ਸਰੋਵਰ ਕੋਈ ਕਲਪਨਾ ਨਹੀਂ ਹੈਗੀ, ਨਾ ਹੀ ਹਰਮੰਦਰ ਸਾਹਿਬ ਇੱਕ ਇਮਾਰਤ ਹੈ। ਇਹ ਪਰਮਾਤਮਾ ਦਾ ਉਹ ਘਰ ਹੈ ਜਿਸ ਨੂੰ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਨੇ ਆਪਣੇ ਕਰ ਕਮਲਾਂ ਨਾਲ ਕਹਿੰਦੇ ਤਿਆਰ ਕੀਤਾ। ਜੇ ਕੋਈ ਪੜ੍ਹੇ ਲਿਖੇ ਵਿਦਵਾਨ ਹਰ ਗੱਲ ਦਾ ਸਬੂਤ ਮੰਗਦੇ ਨੇ ਤਾਂ ਉਹ ਵਿਗਿਆਨੀ ਵਸੂ ਭਾਰਦਵਾਜ ਜੀ ਨੂੰ ਮਿਲ ਸਕਦੇ ਨੇ, ਜਿਨ੍ਹਾਂ ਦਾ ਕੈਂਸਰ ਰੋਗ ਵੀ ਇਸੇ ਸਥਾਨ ਤੇ ਆ ਕੇ ਪੂਰੀ ਤਰ੍ਹਾਂ ਠੀਕ ਹੋਇਆ। ਜਾਂ ਹੋਰ ਬਹੁਤ ਕਹਾਣੀਆਂ ਨੇ, ਸਭ ਤੋਂ ਵੱਡੀ ਉਦਾਹਰਣ ਜਿਹਦੇ ਤੇ ਇੱਕ ਫਿਲਮ ਵੀ ਬਣੀ ਹੈ ਰਜਨੀ ਤੇ ਪਿੰਗਲੇ ਦੀ, ਜੋ ਕਿ ਇੱਕ ਸੱਚੀ ਕਹਾਣੀ ਹੈ। ਜੇ ਕਿਸੇ ਹੋਰ ਨੂੰ ਨਹੀਂ ਤਾਂ ਇਹ ਕਹਾਣੀ ਜ਼ਰੂਰ ਸੁਣੀ ਜਾਵੇ, ਤੁਸੀਂ ਦੰਗ ਰਹਿ ਜਾਣਾ ਇਹ ਕਹਾਣੀ ਸੁਣ ਕੇ।
ਤੇ ਇਹ ਸਾਖੀ ਤੁਸੀਂ ਜਿਹੜੀ ਹੈ ਸੁਣ ਸਕਦੇ ਹੋ, ਜਿਹਦੀ ਫਿਲਮ ਵੀ ਬਣੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਸ਼ਰਧਾ ਨਾਲ ਇਸ ਸਥਾਨ ਦੇ ਦਰਸ਼ਨ ਕਰੋ। ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਹਰ ਦੁੱਖ ਨੂੰ ਦੂਰ ਕਰਨਗੇ, ਤੁਹਾਨੂੰ ਖੁਸ਼ੀਆਂ ਬਖਸ਼ਣਗੇ। ਸੋ ਇਹ ਵੀਡੀਓ ਸਾਡੇ ਤੱਕ ਪਹੁੰਚੀ ਸੀ। ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਜਰੂਰ ਕਮੈਂਟ ਬਾਕਸ ਵਿੱਚ ਦੱਸੋ ਤੇ ਧੰਨ ਗੁਰੂ ਰਾਮਦਾਸ ਜੀ ਕਮੈਂਟ 'ਚ ਬਾਕਸ ਵਿੱਚ ਜ਼ਰੂਰ ਲਿਖਿਓ। ਗੁਰੂ ਘਰ ਤੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੋਰ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ ਕਿ ਕਿੰਨਾ ਵੱਡਾ ਚਮਤਕਾਰ ਇੱਕ ਮੁਸਲਿਮ ਫੈਮਿਲੀ ਦੇ ਨਾਲ ਹੋਇਆ ਕਿ ਕਿਸ ਤਰ੍ਹਾਂ ਠੀਕ ਹੈ ਗੋਲਡਨ ਟੈਂਪਲ ਤੇ ਆ ਕੇ ਉਹਨਾਂ ਨੇ ਇਹ ਜਲ ਜਿਹੜਾ ਹੈ ਆਪਣੇ ਬੱਚੇ ਨੂੰ ਦਿੱਤਾ ਤੇ ਉਹ ਬੱਚਾ ਜਿਹੜਾ ਮਰਨ ਦੇ ਬਹੁਤ ਜ਼ਿਆਦਾ ਕਰੀਬ ਸੀ ਤੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ, ਡਾਕਟਰਾਂ ਤੱਕ ਦੇ ਕੋਲ ਉਹਦਾ ਇਲਾਜ ਨਹੀਂ ਸੀ। ਤੇ ਇੱਥੇ ਜਦੋਂ ਉਹ ਉਹਨਾਂ ਨੇ ਜਲ, ਠੀਕ ਹੈ, ਉਹ ਅੰਮ੍ਰਿਤ ਉਹਨੂੰ ਦਿੱਤਾ ਤੇ ਉਦੋਂ ਬਾਅਦ ਇਹਨਾਂ ਨੇ ਕਿਹਾ ਕਿ ਉਹਦੀ ਤਬੀਅਤ ਜਿਹੜੀ ਹੈ, ਉਹਦੀ ਸਿਹਤ ਜਿਹੜੀ ਹੈ ਬਹਾਲ ਹੋਣਾ ਸ਼ੁਰੂ ਹੋ ਗਈ। ਇਹਨਾਂ ਨੇ ਕਿਹਾ ਕਿ ਉਹ ਟੁਰ ਫਿਰ ਵੀ ਨਹੀਂ ਸਕਦਾ ਸੀ, ਇੱਕ ਦੋ ਕਦਮ ਪੁੱਟ ਕੇ ਹੀ ਉਦੋਂ ਉਹਦਾ ਜਿਹੜਾ ਸਾਹ ਹੈ ਨਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਸੀ। ਲੇਕਿਨ ਇੱਥੋਂ ਆ ਕੇ, ਠੀਕ ਹੈ, ਇੱਥੇ ਸਰੋਵਰ 'ਤੇ ਆ ਕੇ ਉਹਨੇ ਜਦੋਂ ਜਲ ਲਿਆ, ਉਦੋਂ ਬਾਅਦ ਜਿਹੜਾ ਉਹਦੀ ਤਬੀਅਤ ਦੇ ਵਿੱਚ ਬਿਹਤਰੀ ਆਉਣਾ ਸ਼ੁਰੂ ਹੋ ਗਈ। ਐਸੇ ਕਰਕੇ ਇਹਨਾਂ ਨੇ ਇਹਨਾਂ ਨੇ ਕਿਹਾ ਕਿ ਇੱਥੇ ਆ ਕੇ ਇਹਨਾਂ ਨੇ ਦੁਆ ਮੰਗੀ, ਅੰਮ੍ਰਿਤ ਛਕਿਆ, ਨਾਲ ਇੱਥੇ ਮੱਥਾ ਟੇਕਿਆ ਤੇ ਬਹੁਤ ਸ਼ਰਧਾ ਦੇ ਨਾਲ ਇਹ ਇੱਥੇ ਆਏ ਤੇ ਇਹਨਾਂ ਨੇ ਇੱਥੇ ਆ ਕੇ, ਠੀਕ ਹੈ, ਦੁਆ ਕੀਤੀ ਕਿ ਮੇਰੇ ਬੱਚੇ ਦੀ ਜਿਹੜੀ ਸਿਹਤ ਹੈ ਉਹ ਹੋ ਜਾਏ ਸਹੀ। ਤੇ ਇਹਦੇ ਕਰਕੇ ਇਹਨਾਂ ਦਾ ਯਕੀਨ ਇਸ ਚੀਜ਼ 'ਤੇ ਬਹੁਤ ਜ਼ਿਆਦਾ ਪੁਖਤਾ ਹੋ ਗਿਆ ਕਿ ਜਿਹੜਾ ਇਹ ਜਲ ਏ, ਇਹ ਕੋਈ ਆਮ ਜਲ ਨਹੀਂ ਹੈ, ਬਲਕਿ ਜ਼ਿੰਦਗੀ ਦੇਣ ਵਾਲਾ ਜਲ ਏ, ਜ਼ਿੰਦਗੀ ਦੇਣ ਵਾਲਾ ਪਾਣੀ ਹੈ। ਤੇ ਇਹ ਚੀਜ਼ ਸੁਣ ਕੇ ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਸਿੱਖ ਨੇ ਬਹੁਤੇ ਪੜ੍ਹੇ ਲਿਖੇ ਜਿਹੜੇ ਇਸ ਸਟੋਰੀ 'ਤੇ ਯਕੀਨ ਨਹੀਂ ਕਰਦੇ, ਲੇਕਿਨ ਇਹ ਚੀਜ਼ ਬਿਲਕੁਲ ਸੱਚੀ ਹੈ, ਬਿਲਕੁਲ ਸਹੀ ਸਟੋਰੀ ਹੈ। ਐਸੇ ਕਰਕੇ ਉਹਨਾਂ ਨੇ ਇਸ ਜ਼ਿੰਦਗੀ ਦੇਣ ਵਾਲੇ ਆਬੇ ਹਯਾਤ ਜਿਹਨੂੰ ਕਿਹਾ, ਉਹਨਾਂ ਨੇ ਆਬੇ ਹਯਾਤ ਨੂੰ ਬਹੁਤ ਜ਼ਿਆਦਾ ਰਿਸਪੈਕਟ ਦੇ ਨਾਲ ਕਵਰ ਕਰਕੇ ਢੱਕ ਕੇ ਰੱਖਿਆ ਦਾ। ਤੇ ਲਾਈਕ ਬਹੁਤ ਜ਼ਿਆਦਾ ਮੈਨੂੰ ਹੈਰਤ ਹੋਈ ਹੈ ਇਹ ਸਟੋਰੀ ਵੇਖ ਕੇ, ਬਹੁਤ ਬਹੁਤ ਜ਼ਿਆਦਾ ਚਮਤਕਾਰੀ ਹੈ, ਨੋ ਡਾਊਟ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਇਹੋ ਜਿਹੀ ਕੋਈ ਸਟੋਰੀ ਤੁਹਾਡੇ ਕੋਲ ਹੈ ਤੇ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ, ਮੈਂ ਲਾਜ਼ਮੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਸਤਿ ਸ਼੍ਰੀ ਅਕਾਲ।